Punjab ਅਤੇ ਕੈਨੇਡਾ ਵਸਦੇ ਪੰਜਾਬੀ ਭਾਈਚਾਰੇ ਦੇ ਲਈ ਹੁਣ ਟੋਰਾਂਟੋ ਜਾਣ ਦੇ ਲਈ ਹਵਾਈ ਸਫ਼ਰ ਹੋਰ ਵੀ ਸੁਖਾਲਾ ਹੋ ਗਿਆ ਹੈ। ਦੁਨੀਆ ਦੀ ਪ੍ਰਸਿੱਧ ਕਤਰ ਏਅਰਵੇਜ਼ ਨੇ 26 ਅਕਤੂਬਰ ਤੋਂ ਆਪਣੀ ਦੋਹਾ ਟੋਰਾਂਟੋ ਉਡਾਨ ਦਾ ਸੰਚਾਲਨ ਰੋਜ਼ਾਨਾ ਕਰ ਦਿੱਤਾ ਹੈ, ਜਿਸ ਦੇ ਨਾਲ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਤੋਂ ਦੋਹਾ ਦੇ ਰਾਹੀਂ ਕੈਨੇਡਾ ਜਾਣ ਵਾਲਿਆਂ ਦੇ ਲਈ ਹਵਾਈ ਉਡਾਨਾਂ ਦੇ ਵਿੱਚ ਹੋਰ ਵਾਧਾ ਹੋ ਗਿਆ ਹੈ।
ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਲਈ, ਟੋਰਾਂਟੋ ਲਈ, ਕੈਨੇਡਾ ਲਈ ਚੰਗੀ ਖਬਰ ਇਹ ਹੈ ਕਿ ਕਤਰ ਏਅਰਵੇਜ਼, ਜਿਸ ਨੇ ਕਿ ਪਿਛਲੇ ਸਾਲ ਦਸੰਬਰ 'ਚ ਹਫ਼ਤੇ 'ਚ 3 ਦਿਨ ਇਹ ਫਲਾਈਟ ਸ਼ੁਰੂ ਕੀਤੀਆਂ ਸਨ ਦੋਹਾ ਤੋਂ ਟੋਰਾਂਟੋ ਲਈ, ਕਤਰ ਏਅਰਵੇਜ਼ ਵੱਲੋਂ ਹੁਣ ਨਿਓਜ਼ ਏਅਰ ਦੇ ਬੰਦ ਹੋਣ ਤੋਂ ਬਾਅਦ ਕੁਝ ਰਾਹਤ ਪੰਜਾਬੀਆਂ ਨੂੰ ਮਿਲੇਗੀ। ਕਤਰ ਏਅਰਵੇਜ਼ ਨੇ ਜੂਨ 'ਚ ਇਹਨਾਂ ਨੂੰ 5 ਕਰ ਦਿੱਤਾ ਤੇ ਹੁਣ ਅਕਤੂਬਰ ਦੇ ਅਖੀਰ ਤੋਂ ਇਹਨਾਂ ਵੱਲੋਂ ਇਹ ਫਲਾਈਟਾਂ ਨੂੰ ਰੋਜ਼ਾਨਾ ਕੀਤਾ ਗਿਆ ਹੈ। ਦੋਹਾ ਟੋਰਾਂਟੋ ਰੋਜ਼ ਫਲਾਈਟ ਆਪਰੇਟ ਹੋਏਗੀ ਤੇ ਅੰਮ੍ਰਿਤਸਰ ਦੋਹਾ ਵੀ ਰੋਜ਼ ਆਪਰੇਟ ਹੁੰਦੀ ਹੈ ਤੇ ਅੰਮ੍ਰਿਤਸਰ ਤੋਂ ਟੋਰਾਂਟੋ ਵਨ ਸਟਾਪ ਕਨੈਕਟੀਵਿਟੀ ਉਹ ਮਿਲਦੀ ਰਹੇਗੀ। ਪਰ ਆਬਵੀਅਸਲੀ ਕਾਫੀ ਲੋਕ ਕਹਿੰਦੇ ਨੇ ਕਤਰ ਏਅਰਵੇਜ਼ ਦੇ ਫੇਅਰ ਬੜੇ ਹਾਈ ਹੁੰਦੇ ਨੇ। ਅੰਮ੍ਰਿਤਸਰ ਦੋਹਾ ਇੱਕ ਬੜਾ ਬਿਜ਼ੀ ਰੂਟ ਹੈ, ਕਿਉਂਕਿ ਦੋਹਾ ਤੋਂ ਪੂਰੀ ਦੁਨੀਆ ਦੇ ਲੋਕ ਕਤਰ ਏਅਰਵੇਜ਼ ਨਾਲ ਕਨੈਕਟ ਹੁੰਦੇ ਹਨ। ਪਰ ਚੰਗੀ ਗੱਲ ਹੈ ਕਿ ਆਪਸ਼ਨਸ ਕੁਝ ਉਹਨਾਂ ਨੇ ਕੋਟਾ ਜ਼ਰੂਰ ਰੱਖਿਆ ਹੁੰਦਾ ਹੈ ਤੇ ਜ਼ਰੂਰ ਹੋਣਗੀਆਂ, ਵਧਣਗੀਆਂ। ਨਾਲ ਹੀ ਅੰਮ੍ਰਿਤਸਰ ਤੋਂ ਮੌਂਟਰੀਅਲ ਵੀ 7 ਦਿਨ, ਕਿਉਂਕਿ ਦੋਹਾ ਮੌਂਟਰੀਅਲ ਫਲਾਈਟ 7 ਦਿਨ ਹੈ। ਮੌਂਟਰੀਅਲ ਤੋਂ ਤੁਸੀਂ ਵੈਂਕੂਵਰ ਵੀ ਜਾ ਸਕਦੇ ਹੋ ਤੇ ਨਾਲ ਹੀ ਜਿਨ੍ਹਾਂ ਕੋਲ ਅਮਰੀਕਾ ਦਾ ਟ੍ਰਾਂਜ਼ਿਟ ਵੀਜ਼ਾ ਹੈ, ਉਹ ਅਮਰੀਕਾ ਰਾਹੀਂ ਵੀ ਟੋਰਾਂਟੋ ਜਾਂ ਵੈਂਕੂਵਰ ਜਾ ਸਕਦੇ ਹਨ। ਕਤਰ ਏਅਰਵੇਜ਼ ਵੱਲੋਂ ਫਲਾਈਟਸ ਦੀ ਗਿਣਤੀ ਵਧਾਈ ਜਾ ਰਹੀ ਹੈ ਟੋਰਾਂਟੋ ਲਈ। ਨਿਓਜ਼ ਏਅਰ ਦੇ ਬੰਦ ਹੋਣ ਤੋਂ ਬਾਅਦ ਇਹ ਇੱਕ ਚੰਗਾ welcome, ਚੰਗੀ ਖਬਰ ਹੈ, ਤਾਂ ਜੋ ਇਹ ਆਪਸ਼ਨ ਸਾਡੇ ਲਈ ਬਣੀਆਂ ਰਹਿਣ। ਉਮੀਦ ਕਰਦੇ ਹਾਂ ਅਸੀਂ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਵੱਲੋਂ ਆਪਣੀ ਐਡਵੋਕੇਸੀ ਜਿਹੜੀ ਉਹ ਜਾਰੀ ਰੱਖਾਂਗੇ। ਸਾਰਿਆਂ ਨੂੰ ਬੇਨਤੀ ਹੈ ਕਿ ਏਅਰ ਇੰਡੀਆ ਨੂੰ ਅਸੀਂ ਵੱਧ ਤੋਂ ਵੱਧ ਅਪੀਲ ਕਰਦੇ ਰਹੀਏ। ਸੋਸ਼ਲ ਮੀਡੀਆ, ਟਵਿੱਟਰ ਇੱਕ ਐਸਾ ਪਲੇਟਫਾਰਮ ਹੈ, ਜੇਕਰ ਅਸੀਂ ਅੱਜ ਹੀ 10-15 ਹਜ਼ਾਰ ਰੋਜ਼ ਦੀਆਂ ਟਵੀਟਸ ਪਾਈਏ ਤੇ ਇਮੇਜਿਨ ਕਰੋ ਕਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਵੀ ਕਵਰੇਜ, ਨਿਊਜ਼ ਵਿੱਚ ਵੀ ਕਵਰੇਜ ਹੁੰਦੀ ਹੈ ਕਿ ਇੰਨੀ ਵੱਡੀ ਡਿਮਾਂਡ ਹੈ। ਸੋ ਆਓ ਅਸੀਂ ਰਲ ਮਿਲ ਕੇ, ਜੇਕਰ ਅਸੀਂ ਦਿੱਲੀ ਜਾ ਰਹੇ ਹਾਂ ਟੋਰਾਂਟੋ ਤੋਂ, ਅੰਮ੍ਰਿਤਸਰ ਦਾ ਫੇਅਰ 100-200 ਵੱਧ ਹੋ ਰਿਹਾ, ਮੰਨਦੇ ਹਾਂ ਤੁਹਾਡੇ ਪੈਸੇ ਨੇ, ਚਾਰ ਜਾਣੇ ਜਾ ਰਹੇ, 1000 ਹੈ, ਬਟ ਦਿੱਲੀ ਹਮੇਸ਼ਾ ਫੇਅਰ ਸਸਤੇ ਰਹਿਣਗੇ, ਕਿਉਂਕਿ ਉਹਨਾਂ ਨੂੰ ਦਿੱਲੀ ਰਾਹੀਂ ਅਹਿਮਦਾਬਾਦ ਲੋਕ ਜਾਂਦੇ ਨੇ, ਦਿੱਲੀ ਰਾਹੀਂ Punjab ਨੂੰ ਵੀ ਜਾਂਦੇ ਨੇ, ਬਾਈ ਰੋਡ ਜਾਂਦੇ ਨੇ, ਹੋਰ ਵੀ ਥਾਵਾਂ ਤੇ ਜਾਂਦੇ ਨੇ ਟੋਰਾਂਟੋ ਤੋਂ ਜਾਂ ਵੈਂਕੂਵਰ ਤੋਂ। ਸੋ ਇਹ ਕੰਸਰਨ ਏਅਰਲਾਈਨਸ ਨੂੰ ਰਹਿੰਦੇ ਹਨ, ਪਰ ਅਸੀਂ ਵੱਧ ਤੋਂ ਵੱਧ ਦਿੱਲੀ ਰਾਹੀਂ, ਲੰਡਨ ਤੋਂ, ਬਰਮਿੰਘਮ ਤੋਂ ਫਲਾਈਟਸ ਅੰਮ੍ਰਿਤਸਰ ਲਈ ਕਿਉਂ ਆਪਰੇਟ ਹੋ ਰਹੀਆਂ ਹਨ? ਕਿਉਂਕਿ ਸਾਲ ਵਿੱਚ 80 ਤੋਂ 90 ਹਜ਼ਾਰ ਲੋਕ ਵਾਇਆ ਦਿੱਲੀ ਅੰਮ੍ਰਿਤਸਰ ਜਾ ਰਹੇ ਸਨ, ਜਦੋਂ ਅਸੀਂ ਇਹ ਸਾਰਾ ਐਡਵੋਕੇਸੀ ਕੀਤੀ 2017-18 ਵਿੱਚ।
ਜੇਕਰ 70-80 ਹਜ਼ਾਰ ਲੋਕ, 40, ਘੱਟੋ ਘੱਟ 50-60 ਹਜ਼ਾਰ ਪੰਜਾਬੀ ਲੋਕ ਵਾਇਆ ਦਿੱਲੀ ਅੰਮ੍ਰਿਤਸਰ ਜਾਣ, ਵਾਇਆ ਕਿਤਿਓਂ ਵੀ, ਵੱਡੀ ਗਿਣਤੀ ਘੱਟੋ ਘੱਟ 50-60 ਹਜ਼ਾਰ ਹੋਵੇ, ਤਾਂ ਏਅਰ ਇੰਡੀਆ ਸੋਚੇਗੀ ਜੇ ਅਸੀਂ ਹਫਤੇ 3 ਦਿਨ ਫਲਾਈਟ ਵੀ ਲਾਈਏ ਤੇ ਅਸੀਂ 30-40 ਹਜ਼ਾਰ ਸੀਟਾਂ ਉਹ ਭਰ ਸਕਦੇ ਨੇ ਡੈਫੀਨੇਟਲੀ, ਪਰ ਚੰਗੇ ਫੇਅਰ ਤੇ ਭਰ ਸਕਦੇ ਨੇ। ਸੋ ਆਓ ਅਸੀਂ ਸਪੋਰਟ ਕਰਦੇ ਰਹੀਏ ਅੰਮ੍ਰਿਤਸਰ ਨੂੰ। ਕਤਰ ਏਅਰਵੇਜ਼ ਟੋਰਾਂਟੋ ਲਈ 7 ਦਿਨ ਹੋ ਰਹੀ ਹੈ ਤੇ ਅੰਮ੍ਰਿਤਸਰ ਤੋਂ ਇਹਦੀ ਕਨੈਕਟੀਵਿਟੀ 7 ਦਿਨ ਮਿਲੇਗੀ, ਨਾਲ ਹੀ ਮੌਂਟਰੀਅਲ, ਨਾਲ ਹੀ ਕੋਸ਼ਿਸ਼ ਕਰਾਂਗੇ ਕਤਰ ਏਅਰਵੇਜ਼ ਵੈਂਕੂਵਰ ਲਈ ਵੀ ਸ਼ੁਰੂ ਕਰੇ। ਉਹਦੇ ਕੋਲ ਹਵਾਈ ਸਮਝੌਤੇ ਨਹੀਂ ਹਨ। ਕੈਨੇਡਾ ਸਰਕਾਰ ਨੇ ਉਹਨਾਂ ਨੂੰ ਟੋਰਾਂਟੋ ਦੇ ਹਵਾਈ ਸਮਝੌਤੇ ਹੋਣ ਦਿੱਤੇ ਨੇ ਤੇ ਇਹੋ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਹੋਰਨਾਂ ਸ਼ਹਿਰਾਂ ਦੇ ਕੈਨੇਡਾ ਦੇ ਹਵਾਈ ਸਮਝੌਤੇ ਮਿਲਣਗੇ ਤਾਂ ਜੋ ਹੋਰ ਫਲਾਈਟ ਸ਼ੁਰੂ ਕਰ ਸਕਣ। ਬਹੁਤ ਬਹੁਤ ਧੰਨਵਾਦ।